ਗੁਰਮੁਖ ਟੁੰਡ ਟੁੰਡੀ ਨੇ ਆ ਇਹਦੇ ਗੁਰਮੁਖਾ ਨੇ ਲੱਭਦੇ ਆ ਲੱਭਦੇ ਆ ਨਾ ਜੀ ਲੱਭ ਲਿਆ ਕਿੰਨੂੰ ਲੱਭਿਆ ਹਰ ਸੱਜਣ ਲੱਦਾ RAM ਰਾਜੇ ਹਰੀ ਸੱਜਣ ਉਹ ਵਾਹਿਗੁਰੂ ਨੂੰ ਲੱਭ ਲੇ ਲੱਭਿਆ ਕਿਵੇਂ ਅਭਿਆਸ ਕਰਕੇ ਗੁਰਮੁਖਾਂ ਦੀ ਸੰਗਤ ਕਰਕੇ ਰੰਗਿਆ ਹੋਇਆਂ ਦੇ ਨਾਲ ਬਹਿ ਕੇ ਜੁੜਿਆ ਹੋਇਆਂ ਦੇ ਨਾਲ ਬਹਿ ਕੇ ਉਹਨਾਂ ਦੀ ਸੰਗਤ ਕਰਕੇ ਤਿਨਾਂ ਦੇਖ ਮਨ ਚਾਉ ਉਠੰਦਾ ਉਹਨਾਂ ਵੱਲ ਦੇਖ ਕੇ ਮਨ ਦੇ ਵਿੱਚ ਇੱਕ ਚਾਹ ਪੈਦਾ ਹੋਇਆ ਹਾਂ ਹੋਂ ਕਦ ਪਾਈ ਗੁਣਤਾਸਾ ਕਿਵੇਂ ਅਸੀਂ ਉਸ ਗੁਣਾ ਦੇ ਮਾਲਕ ਉਹ ਆਤਮਿਕ ਆਨੰਦ ਦੇ ਮਾਲਕ ਸੱਚੇ ਪਾਤਸ਼ਾਹ ਨੂੰ ਅਸੀਂ ਕਦੋਂ ਮਿਲਾਂਗੇ ਫਿਰ ਟੋਣ ਨੂੰ ਨਾ ਲੱਗੇ ਨਾ ਜੀ ਜਦੋਂ ਲੱਭਣ ਲੱਗੇ ਫਿਰ ਬੈਰਾਗ ਵਿੱਚ ਚਲੇ ਗਏ ਖੋਜ ਵਿੱਚ ਮੈਗੇ ਮਨ ਬੈਰਾਗ ਵਿੱਚ ਬੁੱਝਿਆ ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ ਫਿਰ ਬੈਰਾਗੀ ਜੀ ਦੇ ਮਨ ਵਿੱਚ ਚਾਉ ਸੀ ਪਰਮੇਸ਼ਵਰ ਨੂੰ ਮਿਲਣ ਦਾ ਉਹਨੇ ਜਾ ਕੇ ਕਿਹਾ ਏ ਮੇਰੇ ਯਾਰ ਸੱਜਣ ਇੱਕ ਬੇਨਤੀ ਹੈ ਤੂੰ ਸੁਣ ਕੀ ਬੇਨਤੀ ਹੈ ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ ਤਿਸ ਮੋਹਨ ਲਾਲ ਪਿਆਰੇ ਹਾਂ ਫਿਰੋ ਖੋਜਤਿਆ ਜਿਸ ਦੇ ਆਨੰਦ ਦੇ ਵਿੱਚ ਤੁਸੀਂ ਸਾਰੀ ਸਾਰੀ ਰਾਤ ਬੈਠੇ ਰਹਨੇ ਹੋ ਜਿਹਦੇ ਆਨੰਦ ਦੇ ਵਿੱਚ ਭੁੱਖ ਪਿਆਸ ਕਿਸੇ ਚੀਜ਼ ਦੀ ਵੀ ਤੁਹਾਨੂੰ ਪਰਵਾਹ ਨਹੀਂ ਹੈ ਪੜਦੇ ਹਾਂ ਮਰਦਾ ਹੋਈ ਮਰੀਦ ਨਾ ਗੱਲੀ ਹੋਵਣਾ ਨਾ ਤੇ ਸੁਖ ਸੁਖ ਨਾ ਨੀਂਦ ਨਾ ਖਾਣਾ ਸੋਭ ਨਾ ਉੱਥੇ ਜਾ ਕੇ ਹੁੱਕ ਪਿਆਸ ਨੀਂਦ ਕੁਝ ਵੀ ਰਹਿੰਦਾ ਨਹੀਂ ਹੈ ਉਹ ਜਿਹਨੇ ਮਾਲਕ ਦੇ ਚਰਨਾਂ ਨਾਲ ਥੋੜੀ ਪ੍ਰੀਤ ਜੁੜ ਗਈ ਉਹ ਜਿਸ ਮਾਲਕ ਦੇ ਚਰਨਾਂ ਨਾਲ ਥੋੜੀ ਬਣ ਆ ਗਈ ਤੁਹਾਡਾ ਪ੍ਰੇਮ ਪੈ ਗਿਆ ਮੈਂ ਵੀ ਉਹਨੂੰ ਲੱਭ ਰਹੀ ਆਂ ਸੁਨ ਯਾਰ ਹਮਾਰੇ ਸੱਜਣ ਇਕ ਕਰੂ ਬੇਨੰਤੀਆ ਤਿਸ ਮੋਹਨ ਲਾਲ ਪਿਆਰੇ ਹਾਂ ਫਿਰੋ ਕੋ ਜੰਤਿਆ ਮੈਂ ਉਹਨੂੰ ਲੱਭ ਰਹੀ ਆ ਉਹਨੂੰ ਢੂੰਡ ਰਹੀ ਆ ਤੇ ਕੀ ਅੱਖੀਆਂ ਬੜਾ ਪਿਆਰਾ ਸ਼ਰਸ਼ ਸੁਨ ਯਾਰ ਹਮਾਰੇ ਸੱਜਣ ਇਕ ਕਰੂ ਬੇਨੰਤੀਆ ਤਿਸ ਮੋਹਨ ਲਾਲ ਪਿਆਰੇ ਹਾਂ ਫਿਰੋ ਕੋ ਜੰਤਿਆ ਕਿੰਨੇ ਤੇ ਦੱਸ ਪਿਆਰੇ ਮੈਨੂੰ ਉਹਦੀ ਦੱਸ ਪਾਵੇ ਮੈਨੂੰ ਉਹਦਾ ਕੋਈ ਟੰਗਾਣਾ ਦੱਸ ਸਿਰ ਤੇਰੀ ਉਤਾਰੇ ਮੈਨੂੰ ਉਹਦੀ ਦੱਸ ਪਾਵੇ ਕਿੰਨੇ ਮੈਂ ਆ ਆਪਣਾ ਸਿਰ ਤੇਰੇ ਅੱਗੇ ਭੇਟ ਕਰ ਦਿੰਦਾ ਸਮਰਪਿਤ ਕਰ ਦਿੰਦਾ ਇਸ ਦਸ ਪਿਆਰੇ ਸਿਰ ਧਰੀ ਉਤਾਲੇ ਇੰਨੀ ਵੱਡੀ ਕੀਮਤ ਆਪਣੇ ਸਿਰ ਦੀ ਭੇਟਾ ਕਿੰਨੀ ਕੀ ਦੇਰ ਦਰਸ਼ਨ ਚਾਹੀਦੇ ਨੇ ਦੀਦਾਰ ਚਾਹੀਵੇਂ ਨੇ ਇੱਕ ਪੂਰੀ ਦਰਸ਼ਨ ਦੀਜੈ ਇੱਕ ਪੂਰੀ ਦਰਸ਼ਨ ਦੀਜੈ ਇਤੇ ਇੱਕ ਅੱਖ ਨੇ ਚਮਕੀ ਜਿੰਨਾ ਸਮਾਂ ਇਉਂ ਕਰਦਾ ਐਨਾ ਕੁ ਸਮਾਂ ਕਿਤੇ ਉਹਦੇ ਦਰਸ਼ਨ ਹੋ ਜਾਣ ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ ਮੇਰੇ ਜਿਹੜੇ ਨੈਣ ਹਨ ਉਹਦੇ ਪਿਆਰ ਦੇ ਵਿੱਚ ਰਗੇ ਗਏ ਨੇ ਨੈਣ ਹਮਾਰੇ ਪ੍ਰੇਰੰਗ ਰੰਗਾਰੇ ਇੱਕ ਤਿਲਪੀਨਾ ਤੇਰੀ ਜੈ ਕਿੰਨੇ ਇੱਕ ਤਿਲ ਜੀ ਨਾ ਸਮਾ ਵੀ ਹੋਣ ਇਹਨਾਂ ਦੇ ਵਿੱਚ ਧੀਰਜ ਨਹੀਂ ਹੈ ਇਹ ਉਹ ਮਾਲਕ ਨੂੰ ਸੱਚੇ ਪਾਤਸ਼ਾਹ ਨੂੰ ਇਉਂ ਖੋਜ ਰਹੀਆਂ ਤਰਸ ਰਹੀਆਂ ਉਹਨਾਂ ਨੂੰ ਦੇਖਣ ਵਾਸਤੇ ਭਗਤ ਰਵਿਦਾਸ ਸਾਹਿਬ ਵੀ ਕਹਿੰਦੇ ਹਨ ਸਗਲ ਭਵਨ ਕੇ ਨਾਇਕਾ ਇਕ ਚਿੰਨ ਦਰਸ ਦਿਖਾਏਗੀ ਬਸ ਇੰਨਾ ਕਿਸਮ ਅੱਖ ਦੇ ਚਮਕੇ ਜਿਨਾਂ ਏ ਖੰਡਾ ਬ੍ਰਹਮਣਾਂ ਦੇ ਮਾਲਕ ਕੀ ਤੇ ਅੱਖ ਦੇ ਚਮਕੇ ਜਿਨਾਂ ਸਮੇਂ ਸਾਨੂੰ ਆਪਣੇ ਦਰਸ਼ਨ ਦੇ ਦੇਦਾਰ ਦੇ ਦੀ ਕਿਰਪਾ ਕਰ ਦੇ ਕਿੰਨੇ ਕਿੰਨਾ ਗਪੀਮ ਹੈ ਪ੍ਰਭ ਸਿਉ ਵਨਲੀਨਾ ਜਿਉ ਜਲ ਮੀਨਾ ਕਹਿੰਦੇ ਉਹ ਪਰਮਾਤਮਾ ਨੇ ਪਿਆਰ ਵਿੱਚ ਮਨ ਇਸ ਤਰ੍ਹਾਂ ਜਿਹੜਾ ਹੈ ਉਹ ਵਿੰਨਿਆ ਗਿਆ ਹੈ ਜਿਸ ਤਰ੍ਹਾਂ ਮੱਛੀ ਦੀ ਤੇ ਜਲ ਦੀ ਪ੍ਰੀਤ ਹੈ ਪ੍ਰਭ ਸਿਉ ਮਨ ਲੀਨਾ ਜਿਉਂ ਜਲ ਮੀਨਾ ਚਾਤ੍ਰਿਕ ਜਿਵੇਂ ਤਸੰਤੀਆਂ ਕਹਿੰਦੇ ਜਿਵੇਂ ਚਾਤ੍ਰਿਕ ਹੈ ਉਹ ਸਵਾਰਸੀ ਬੂੰਦ ਲਈ ਤੜਪਦਾ ਹੈ ਇਸ ਤਰ੍ਹਾਂ ਜਿਹੜਾ ਮੇਰਾ ਮਨ ਹੈ ਵਾਹਿਗੁਰੂ ਦੇ ਪ੍ਰੀਤਮ ਦੇ ਪਿਆਰੇ ਦੇ ਦਰਸ਼ਨਾਂ ਲਈ ਦੀਦਾਰ ਲਈ ਤੜਪ ਰਿਹਾ ਹੈ ਜਨ ਨਾਨਕ ਗੁਰਪੁਰਾ ਆਇਆ ਕਿੰਨੇ ਜਿਹੜੀ ਇਹ ਅੰਦਰ ਤੜਪ ਹੈ ਕੋਈ ਹੋਰ ਵੀ ਤਰੀਕਾ ਹੈ ਇਹ ਸ਼ਾਂਤ ਹੋ ਜਾਏ ਮਿਟ ਜਾਏ ਕਿੰਨੇ ਨਹੀਂ ਹੋਰ ਕੋਈ ਤਰੀਕਾ ਨਹੀਂ ਹੈ ਕੇਵਲ ਪੂਰੇ ਗੁਰੂ ਦੇ ਦیدار ਹੋਣ ਦਰਸ਼ਨ ਹੋਣ ਉਹਦਾ ਮਲਾਪ ਹੋਏ ਉਹਦੀ ਸ਼ੋਭਾ ਪ੍ਰਾਪਤ ਹੋਏ ਤਾਂ ਹੀ ਸਗਲੀ ਤਿਖਾ ਭੁਜੰਤੀਆਂ ਤਾਂ ਹੀ ਇਹ ਮਨ ਦੀ ਤੜਪ ਤਾਂ ਹੀ ਇਹ ਮਨ ਦੀ ਪਿਆਸ ਪਿਆ ਇਹ ਕਹ ਲੋ ਤਾਂ ਹੀ ਇਸ ਮਨ ਨੂੰ ਸ਼ਾਂਤੀ ਆ ਸਕਦੀ ਹੈ ਹੋਰ ਕੋਈ ਤਰੀਕਾ ਤਾਂ ਕਹਿ ਤਿਸ ਦਸ ਪਿਆਰੇ ਉਹਦੇ ਦਰਸ਼ਨਾਂ ਨਹੀਂ ਮੇਰਾ ਮਨ ਮੱਛੀ ਵੀ ਨਹੀਂ ਚਾਤਰੀ ਕੀ ਨਹੀਂ ਤੜਪਦਾ ਪਿਆ ਕਿਤੇ ਮੈਨੂੰ ਉਹਦੇ ਦیدار ਹੋਵੇ ਕਿਤੇ ਮੈਨੂੰ ਉਹਦਾ ਮਲਾਪ ਹੋ ਜਾਏ ਕਿਉਂ ਮਹਾਰਾਜ ਨੇ ਕਿਹਾ ਨਾ ਜਾਇ ਪੁੱਛੋ ਸੁਹਾਗਣੀ ਤੁਸੀਂ ਆਵਿਆ ਕਿੰਨੀ ਗੁੜੀ ਸੁਹਾਗਣਾ ਨੂੰ ਜਾ ਕੇ ਪੁੱਛਿਆ ਆਖਰ ਤੁਸੀਂ ਉਸ ਮਾਲਕ ਨੂੰ ਕਿਵੇਂ ਲੱਭਿਆ ਤੁਸੀਂ ਉਸ ਮਾਲਕ ਦੀ ਬੰਦਗੀ ਕਿਵੇਂ ਕੀਤੀ ਸੂਸ਼ੀ ਸਵਾਲਗ ਨੂੰ ਕਿਵੇਂ ਅਰਾਧਿਆ ਤਾਂ ਕਿਵੇਂ ਇਹ ਖੋਜ ਦੇ ਮਾਰਗ ਦੇ ਉੱਤੇ ਪੈ ਕੇ ਜਿਵੇਂ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਪਾਸ ਜਾਂਦੇ ਆ ਕਿ ਮੈਨੂੰ ਰੱਬ ਦਾ ਰਸਤਾ ਦਿਖਾ ਦਿਓ ਭਗਤ ਰਾਮਾਨੰਦ ਜੀ ਨੇ ਕਿਹਾ ਨਾਮਦੇਵ ਜੀ ਪਾਸ ਚਲੇ ਜਾਓ ਯੋਗ ਕਰ ਕੀ ਜਿਹੜਾ ਪਾਂਦੀ ਹੈ ਖੋਜੀ ਹੈ ਉਹ ਫਿਰ ਟਿਕ ਕੇ ਨਹੀਂ ਬਿੰਦਾ ਹੈ ਅਕਸਰ ਆਪਾਂ ਬੇਨਤੀ ਕਰਦੇ ਹਾਂ ਭਾਈ ਵੀਰ ਸਿੰਘ ਸਾਹਿਬ ਕਹਿੰਦੇ ਨੇ ਸੀਨੇ ਖਿੱਚ ਜਿਨ੍ਹਾਂ ਨੇ ਖਾਦੀ ਕਰ ਆਰਾਮ ਨਾ ਬਿੰਦੇ ਨੇਹੋ ਵਾਲੇ ਨੈਣਾ ਕੀ ਨਿੰਦਰ ਦਿਨੇ ਰਾਤ ਪੈ ਰਹਿੰਦੇ ਕਹਿੰਦੇ ਦਿਨ ਰਾਤ ਉਹਨਾਂ ਨੈਤਰਾ ਚੋਂ ਜਲ ਚੱਲਦਾ ਹੈ ਉਹ ਨਿਤ ਰਵਿੰਦੇ ਰਹਿੰਦੇ ਜਿਨ੍ਹਾਂ ਨੂੰ ਪ੍ਰੀਤਮ ਦੇ ਮਿਲਣ ਦੀ ਆਸ ਹੈ ਬਾਬਾ ਫਰੀਦ ਸਾਹਿਬ ਦੇ ਬਚਨ ਪੜ੍ਹਦੇ ਹਾਂ ਨਾ ਫਰੀਦਾ ਤਨ ਸੁਕਾ ਕਿੰਜਰ ਥੀਆਂ ਤਲਿਆ ਖੁੰਡ ਹੈ ਕਾਗ ਅਜੇ ਸੁ ਰਬਨਾ ਬਹੜੋ ਬੰਦੇ ਕੇ ਆ ਅਜੇ ਸਬ ਰਬ ਨਾ ਬਹਣ ਹੁਣ ਦੇਖ ਬੰਦੇ ਕੈਸਾ ਹੈ ਕਹਿਣ ਲੱਗੇ ਇਹ ਦਏ ਨੈਣਾ ਮਤ ਛੂਹੋ ਫਿਰ ਦੇਖਣ ਉਨੂੰ ਮੇਰੇ ਪੀਤੰ ਦੇ ਦੇਖਣ ਦੀ ਆਸ ਹੈ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਤੜਪ ਪੈਦਾ ਹੋ ਜਾਂਦੀ ਹੈ ਫਿਰ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਗੁਰਮੁਖ ਢੂੰਡ ਢੁੰਡਿੰਦਿਆਂ ਕਹਿੰਦੇ ਗੁਰਮੁਖਾਂ ਨੇ ਲੱਭਦੇ ਆ ਲੱਭਦੇ ਉਹ ਥਾਂ ਲੱਭ ਲਈ ਕਿੱਥੋਂ ਲੱਭੀ ਕਬੀਰ ਜਾ ਕੋ ਖੋਜਤੀ ਕਬੀਰ ਸਾਹਿਬ ਕਹਿੰਦੇ ਜਿਹਨੂੰ ਦੁਨੀਆਂ ਲੱਭਦੀ ਸੀ ਨਾ ਉਹ ਥਾਂ ਕਹਿੰਦੇ ਅਸੀਂ ਲੱਭ ਲਈ ਬਾਇਓ ਸੋਈ ਠੋਰ ਕਿੰਨੇ ਸਾਨੂੰ ਲੱਭੀ ਕਿੰਨੇ ਕਿੱਥੇ ਮਿਲ ਗਈ ਸੋਈ ਫਿਰ ਕਹਿ ਤੂੰ ਪਿਆ ਜਾ ਕੋ ਕਹਤਾ ਔਰ ਕਿੰਨੇ ਜਿਹਨੂੰ ਹੋਰ ਕਹਿੰਦੇ ਸੀ ਨਾ ਵੀ ਕਿ ਤੂੰ ਹੋਰ ਰੱਬ ਲੱਭਣੇ ਕਿਸੇ ਦੂਸਰੇ ਆਕਾਸ ਤੋਂ ਕਿੰਨੇ ਉਹ ਕਿੱਥੇ ਲਿਖਿਆ ਉਹ ਸੱਜਣ ਨੂੰ ਮੈਂ ਅੰਦਰ ਲੱਭ ਲਿਆ ਕੁ ਸਤਨਾਮ ਸ੍ਰੀ ਕੋਹਰ ਵਿਦਾਸ ਹੱਥ ਪੈ ਨਹੀਂ ਰਹਿ ਗਨੇ ਹੱਥਾਂ ਪੈਰਾਂ ਤੋਂ ਵੀ ਨੇੜੇ ਉਹ ਨੂੰ ਤਾਂ ਮੈਂ ਉਹ ਸੁਪ੍ਰਭ ਉਹ ਮਾਲਕ ਜਿਹੜਾ ਸੀ ਅੰਦਰ ਡੀਠਾ ਉਹ ਨੂੰ ਅੰਦਰੋਂ ਹੀ ਲੱਭ ਲਿਆ ਖਸਤ ਨਾਮ ਸ੍ਰੀ ਗੁਰਮੁਖ ਟੁੰਡ ਟੁੰਨੇਂ ਗੁਰਮੁਖਾਂ ਨੇ ਲੱਭਦਿਆਂ ਲੱਭਦਿਆਂ ਕੀ ਲੱਭਿਆ ਹਰ ਸੱਜਣ ਲੱਤਾ RAM ਰਾਜੇ ਉਹਨਾਂ ਨੇ ਉਹ ਮਾਲਕ ਸੱਜਣ ਨੂੰ ਪ੍ਰੀਤਮ ਨੂੰ ਪਿਆਰੇ ਨੂੰ ਲੱਭ ਲਿਆ ਕਿੰਦੇ ਜਾਦੂ ਲੱਭ ਗਿਆ ਫਿਰ ਕੀ ਹੋਇਆ ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਦਾ ਕਿੰਦੇ ਫਿਰੇ ਜਿਹੜਾ ਸਰੀਰ ਹੈ ਇਹ ਐ ਮੰਨ ਲੋ ਇਹ ਇੱਕ ਸੋਨੇ ਦਾ ਕਿਲਾ ਬਣ ਗਿਆ ਹੁਣ ਕਿਲੇ ਦੇ ਵਿੱਚ ਹਰੀ ਸਾਰੀ ਨਹੀਂ ਜਾ ਸਕਦਾ ਰਾਜੇ ਦਾ ਕਿਲਾ ਹੈ ਉਹਦੇ ਵਿੱਚ ਚੋਹੀ ਜਾਏਗਾ ਜਿਹੜਾ ਦਰਵਾਣ 'ਤੇ ਖੜਾ ਹੋਇਆ ਗੇਟ ਦੇ ਉੱਤੇ ਜਿਹਨੂੰ ਉਹ ਆਗਿਆ ਦੇਊਗਾ ਉਹ ਅੰਦਰ ਜਾਊਗਾ ਕਿਨੇ ਹੁਣ ਅੰਦਰ ਸੱਜਣ ਪ੍ਰੀਤਮ ਲੱਭ ਗਿਆ ਮਾਲਕ ਲੱਭ ਗਿਆ ਤੇ ਆ ਜਿਹੜਾ ਸ਼ਰੀਰ ਹੈ ਕਹਿੰਦੇ ਐ ਮਨੁ ਕੰਚਨ ਪਵਿੱਤਰਤਾ ਹੀ ਦੇ ਨਾਲ ਇਹਦਾ ਭਾਵ ਲੈ ਲੋ ਕਿ ਕਹਿੰਦੇ ਇਹ ਜਿਹੜੀ ਕੰਦੇਹੀ ਸੀ ਇਹ ਕੰਚਨ ਹੋ ਗਈ ਅਕੂ ਸਤਨਾਮ ਸ੍ਰੀ ਜਦੋਂ ਗੁਰੂ ਮਿਲ ਪੈਂਦਾ ਨਾ ਜੀ ਤਾ ਕਹਿੰਦੇ ਲੋयो ਹੋयो ਲਾਲ ਨਦਰ ਸਤਿਗੁਰ ਜਦ ਧਾਰੈ ਪਾਹਣ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ ਪੱਥਰ ਵੀ ਕਹਿੰਦੇ ਅਨਮੋਲ ਮੋਤੀ ਬਣ ਜਾਂਦੇ ਨੇ ਜਦੋਂ ਗੁਰੂ ਸਾਹਿਬ ਦੀ ਨਦਰ ਹੋ ਜਾਂਦੀ ਹੈ ਕਿਰਪਾ ਹੋ ਜਾਂਦੀ ਹੈ ਤੇ ਜਦ ਕੀਤੇ ਅਸਾ ਦੀ ਵਾਰ ਚ ਪੜਦੇ ਆ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਈ ਦਾ ਜੇ ਕਹਿੰਦੇ ਉਹਦੀ ਨਦਰ ਪੁੱਠੇ ਹੋ ਜਾਵੇ ਤਾਂ ਦਾ ਰਾਜਿਆਂ ਨੂੰ ਵੀ ਕਾ ਖੁੱਤਨ ਲਾ ਦਿੰਦਾ ਅੰਦਰ ਉਪੱਠੀ ਕੰਚਨ ਕਾਇਆ ਕੋਟ ਗੜ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਇਹ ਸਰੀਰ ਰੂਪੀ ਕਿਲਾ ਹੈ ਕਿੰਨੇ ਸੋਨੇ ਦਾ ਬਣ ਗਿਆ ਭਾਵ ਇਹ ਕਾਇਆ ਕੰਚਨ ਹੋ ਗਈ ਇਹ ਪਵਿੱਤਰ ਹੋ ਗਿਆ ਹੋਇਆ ਕਿਨੇ ਵਿੱਚ ਹਰ ਹਰ ਸਦਾ ਜਦੋਂ ਇਸ ਕਿਲੇ ਦੇ ਅੰਦਰ ਔਰ ਰਾਜੇ ਦੇ ਕਿਲੇ ਦੇਖੋ ਜਿਨ੍ਹਾਂ ਦੇ ਅੰਦਰ ਉਹ ਰਾਜੇ ਮੁਰ ਨਹੀਂ ਰਹਿ ਰਹੇ ਉਹ ਕੀ ਹੋਇਆ ਉਹ ਬਿਆਹਬਾਨ ਹੋ ਗਏ ਵਿੱਚ ਕਬੂਤਰਾਂ ਨੇ ਆਲਣੇ ਪਾ ਲਏ ਜਿਵੇਂ ਆਪਣੇ ਅੰਦਰ ਬਕਾਰਾਂ ਨੇ ਆਲਣੇ ਪਾਏ ਹੋਏ ਨੇ ਆਖੋ ਸਤਨਾਮ ਸ੍ਰੀ ਜਿਵੇਂ ਆਪਣੇ ਅੰਦਰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਇਹਨਾਂ ਨੇ ਆਲਣੇ ਪਾਏ ਹੋਏ ਨੇ ਇਸੇ ਤਰ੍ਹਾਂ ਜਿਹੜੇ ਰਾਜੇ ਆਪਣੇ ਮਹਿਲ ਛੱਡ ਗਏ ਉਹ ਜਿਹੜੇ ਸਾਦਸ ਨਜ਼ੀ ਮਹਿਲ ਸੀ ਉਹ ਬਰਬਾਦ ਹੋ ਗਏ ਬਿਆਹਬਾਨ ਹੋ ਗਏ ਢਹ ਢੇਰੀ ਹੋ ਗਏ ਇਸੇ ਤਰ੍ਹਾਂ ਜਿਸ ਸ਼ਰੀਰ ਰੂਪੀ ਕਿਲੇ ਦੇ ਵਿੱਚ ਉਹ ਮਾਲਕ ਨਹੀਂ ਬੈਠਾ ਹੈ ਤੇ ਸਭ ਅੰਦਰ ਆਪਣ ਨਜ਼ਰ ਨਹੀਂ ਆਉਂਦਾ ਪਿਆ ਵਿਕਾਰਾਂ ਨੇ ਐਸਾ ਜ਼ੋਰ ਪਾਇਆ ਉਹ ਲੰਮਾ ਵਿਸ਼ਾ ਚਲੇ ਜਾਏਗਾ ਵੀ ਫਿਰ ਉਹ ਪ੍ਰਗਟ ਕਿਵੇਂ ਹੋਏਗਾ ਨਾਮ ਜਪ ਕੇ ਅਭਿਆਸ ਜਪ ਕੇ ਜਿਵੇਂ ਦਸਤਗੀਰ ਪੀਰ ਵਾਲਕ ਨੂੰ ਕਹਿਣ ਲੱਗਾ ਵੀ ਜੇ ਰੱਬ ਤਾਂ ਹੈ ਹਰ ਤਾਂ ਨਜ਼ਰ ਕਿਉਂ ਨਹੀਂ ਆਉਂਦਾ ਸੱਚੇ ਪਾਤਸ਼ਾਹ ਕਹਿੰਦੇ ਦੁੱਧ ਛਕਣਾ ਦੁੱਧ ਸ਼ਕਾ ਦੁੱਧ ਰੱਖਿਆ ਜਦੋਂ ਅੱਗੇ ਕਹਿਣ ਲੱਗੇ ਇਹਦੇ ਵਿੱਚ ਕੁਝ ਹੈਗਾ ਕਹਿੰਦਾ ਜੀ ਕੀ ਹੈ ਆਪਣੇ ਮਰੀਦਾਂ ਨੂੰ ਕਹਿੰਦਾ ਜੀ ਇਹਦੇ ਵਿੱਚ ਕੋਈ ਕੀ ਹੈ ਕਹਿੰਦੇ ਜੀ ਕੁਝ ਨਹੀਂ ਅਸੀਂ ਤਾਂ ਬੜਾ ਸਾਫ਼ ਦੁੱਧ ਲੈ ਕੇ ਆਏ ਕਹਿੰਦੇ ਹੈਗਾ ਕੁਝ ਤੁਸੀਂ ਦੱਸੋ ਕੀ ਹੈ ਕਹਿੰਦੇ ਕੀ ਹੋਵੇ ਇਹਦੇ ਵਿੱਚ ਦਸਤਗੀਰ ਹਾਸਕਾ ਕਹਿੰਦੇ ਜੀ ਦੁੱਧ ਚ ਕਿਹਾ ਹੁੰਦਾ ਨਹੀਂ ਇਹ ਪਹਿ ਕਹਿੰਦੇ ਨજર ਨਹੀਂ ਹੁੰਦਾ ਕਹਿੰਦੇ ਜੀ ਉਹਦੇ ਵਿੱਚ ਤਾਂ ਫਿਰ ਪ੍ਰੋਸੈਸਰਾ ਹੀ ਲੰਘਣਾ ਪਊਗਾ ਗਰਮ ਕਰਾਂਗੇ ਜਾਗ ਲਾਵਾਂਗੇ ਫਿਰ ਦਹੀਂ ਬਣੂਗਾ ਦਹੀਂ ਚ ਫਿਰ ਇਹਨੂੰ ਰਿੜਕਾਂਗੇ ਫਿਰ ਜਾ ਕੇ ਮੱਖਣ ਨਿਕਲੂਗਾ ਫਿਰ ਘਾਣ ਦਿਸੇ ਕਹਿੰਦੇ ਇਸੇ ਤਰ੍ਹਾਂ ਪਰਮੇਸ਼ਵਰ ਹੈ ਦਾ ਜਰੇ ਜਰੇ ਦੇ ਵਿੱਚ ਜੀ ਜੰਤ ਪਸ਼ੂ ਪੰਛੀ ਘਾਟ ਘਾਟ ਵਿੱਚ ਸਮਾਇਆ ਹੋਇਆ ਸਾਡੇ ਸਵਾਸਾਂ ਵਿੱਚ ਸਾਡੇ ਅੰਦਰ ਸਮਾਇਆ ਹੋਇਆ ਹੈ ਪਰ ਕਿਵੇਂ ਉਹਨੂੰ ਹਾਜ਼ਰ ਹੋ ਕੇ ਦੇਖਣ ਵਾਸਤੇ ਵੀ ਫਿਰ ਅਭਿਆਸ ਸੁਰਤ ਇਕਾਗਰ ਕਰਨੀ ਪਵੇਗੀ ਫੇਰ ਦਿਸੇਗਾ ਹੈ ਤਾਂ ਸਹੀ ਲਖੀ ਹੈ ਤਾਂ ਹੈ ਜਿਵੇਂ ਦੇਖੀ ਤਾ ਕਹਾਣੀ ਇਹ ਜਦੋਂ ਪ੍ਰਗਟ ਹੋ ਗਿਆ ਕਿ ਇਹ ਫਿਰ ਜਿਹੜਾ ਸਰੀਰ ਹੈ ਇਹ ਵੀ ਇੱਕ ਸੋਨੇ ਦਾ ਕਿਲਾ ਬਣ ਗਿਆ ਕਿਉਂ ਵਿੱਚ ਅੰਦਰ ਮਾਲਕ ਬੈਠਾ ਹੁਣ ਬਕਾਰਾਂ ਨੂੰ ਅੰਦਰ ਕੋਈ ਰਾਹ ਨਹੀਂ ਲੱਭਦਾ ਅੰਦਰ ਵੜਨ ਦੀ ਆਖੋ ਸਤਨਾਮ ਧੰ ਸ੍ਰੀ ਕਿੰਦੇ ਹਰ ਹਰ ਹੀਰਾ ਰਤਨ ਹੈ ਕਿੰਦੇ ਜਦੋਂ ਵਿਖਿਆ ਐਵੇਂ ਬੰਦਾ ਬਾਹਰ ਦੌੜਦਾ ਫਿਰਦਾ ਭੱਜਿਆ ਫਿਰਿਆ ਕਿੰਦੇ ਕੀ ਹੋਇਆ ਅੰਦਰੋਂ ਪਰਮਾਤਮਾ ਦਾ ਨਾਮ ਰਤਨ ਇਹ ਜਿਹੜਾ ਅਨਮੋਲ ਹੀਰੇ ਸੀ ਕਿੰਦੇ ਇਹ ਦੇਖਿਆ ਵੀ ਉਹ ਵਾਹਿਗੁਰੂ ਦਾ ਨਾਮ ਸਭ ਤੋਂ ਵੱਡਾ ਹੀਰਾ ਰਤਨ ਮੋਤੀ ਹੈ ਸਭ ਤੋਂ ਵੱਡਾ ਕਿੰਦੇ ਮਾਰਗ ਤੇ ਤੁਰ ਕੇ ਦੇਖੋ ਮਾਨਕ ਮੋਤੀ ਵੀ thre ਕਿੰਨੇ ਮਾਣਕ ਮੁੱਤੀ ਖਿਲਰੇ ਪਏ ਐ ਮਾਣਕ ਮੁੱਤੀ ਨਾਮ ਰਬ ਉਹਨਾਂ ਲੱਗਿਆ ਨਹੀਂ ਸੰਨ ਐਸੇ ਹੀਰੇ ਮੁੱਤੀ ਨੇ ਜਿਨ੍ਹਾਂ ਨੂੰ ਕੋਈ ਤੁਤੋ ਚੁਰਾ ਵੀ ਨਹੀਂ ਸਕਦਾ ਹਾਂ ਇਨਾਖਾਂ ਨਾਲ ਗਲਤ ਨਾ ਵੇਖਣਾ ਨਹੀਂ ਤਾਂ ਇਹ ਫੇਰ ਚੋਰੀ ਹੋਏਗੀ ਇਨਾ ਹੱਥਾਂ ਨਾਲ ਕੁਝ ਗਲਤ ਨਾ ਕਰਨਾ ਪੈਰਾਂ ਨਾਲ ਗਲਤ ਮਾਰਗ ਤੇ ਨਾ ਤੁਰਨਾ ਕੰਨਾਂ ਦੇ ਨਾਲ ਅੰਦਰ ਕੋਈ ਗਲਤ ਗੁਰਾਕ ਨਾ ਜਾਣ ਦੇਣਾ ਚੁਗਲੀ ਦਿੰਦਿਆਂ ਈਰਖਾ ਰੂਪ ਹਰ ਹਰ ਹੀਰਾ ਰਤਨ ਹੈ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਹ ਜਵੇਹਰ ਮਾਨਕ ਰੂਪੀ ਨਾਮ ਅੰਗਰੋ ਮਿਲ ਗਿਆ ਮੇਰਾ ਮਨ ਤਨ ਵਿਦਦਾ ਕਹਿੰਦੇ ਉਹਨੇ ਮੇਰੇ ਮਨ ਤੇ ਮੇਰੀ ਆਤਮਾ ਕਹਿੰਦੇ ਐਸ ਜਿਹੜਾ ਮੇਰਾ ਮਨ ਸੀ ਬੜਾ ਕਠੋਰ ਸੀ ਪਰ ਨਾਮ ਜਪ ਕੇ ਕੀ ਹੋ ਗਿਆ ਕਹਿੰਦੇ ਬੜਾ ਕੋਮਲ ਹੋ ਗਿਆ ਜਿਹੜਾ ਮਨ ਉਬਲਿਆ ਰਹਿੰਦਾ ਸੀ ਇਹ ਤਨ ਮਨ ਵੀ ਸ਼ੀਤਲ ਹੋ ਗਿਆ ਜਦੋਂ ਗੁਰੂ ਦੇ ਦਰਦਾਰ ਕਰ ਲੈ ਜਦੋਂ ਗੁਰੂ ਦੇ ਦਰਸ਼ਨ ਕਰ ਲੈ ਆਖਰੀ ਪਦ ਦਾ ਆਖਰੀ ਪੰਕ ਪੰਕਤੀ ਹੈ ਤੁਰ ਭਾਗ ਬਡੇ ਹਰ ਪਾਇਆ ਕਿਨੇ ਫਿਰ ਮਿਲਦਾ ਕਿੰਨੂ ਹੈ ਪਹਿਲਾਂ ਤਾਂ ਗੁਰਮੁਖ ਢੂੰਢ ਢੋਡੇਂਦਿਆਂ ਜਿਹੜੇ ਉਹਦੀ ਖੋਜ ਵਿੱਚ ਲੱਗ ਜਾਂਦੇ ਨੇ ਵਿੱਚ ਹੀ ਗਏ ਅੱਕ ਜਾਂਦੇ ਆ ਥੱਕ ਜਾਂਦੇ ਆ ਛੱਡ ਦਿੰਦੇ ਆ ਕਿਹਨੇ ਵੀ ਜਿਨ੍ਹਾਂ ਦੇ ਵੱਡੇ ਭਾਗ ਜਾਗ ਗਏ ਜਿਨ੍ਹਾਂ ਦੇ ਵੱਡੇ ਕਰਮ ਜਾਗ ਪਏ ਤੁਰ ਭਾਗ ਵੱਡੇ ਹਰ ਪਾਇਆ ਕਹਿੰਦੇ ਵਾਹਿਗੁਰੂ ਦੀ ਕਿਰਪਾ ਹੋ ਗਈ ਉਹ ਮਾਲਕ ਦੀ ਬਖਸ਼ਿਸ਼ ਹੋ ਗਈ ਜਿਨ੍ਹਾਂ ਦੇ ਵੱਡੇ ਕਰਮ ਸੀ ਕਹਿੰਦੇ ਉਹਨਾਂ ਨੇ ਉਸ ਮਾਲਕ ਨੂੰ ਪਾਲਿਆ ਉਹਨਾਂ ਨੇ ਉਹ ਪਰਮੇਸ਼ਵਰ ਨੂੰ ਪਾ ਲਿਆ ਨਾਨਕ ਰਸ ਗੁਦਾ ਕਿਵੇਂ ਫਿਰ ਉਹਨਾਂ ਦਾ ਜਿਹੜਾ ਮਨ ਹੈ ਉਹ ਵਾਹਿਗੁਰੂ ਦੇ ਨਾਮ ਰਸ ਦੇ ਵਿੱਚ ਗੁੰਨਿਆ ਰਹਿੰਦਾ ਹੈ ਭਾ ਭਿੱਜਿਆ ਰਹਿੰਦਾ ਹੈ ਐਸਾ ਮਾਲਕ ਦੇ ਨਾਮ ਦਾ ਰਸ ਹੈ ਗੁਰਮੁਖ ਢੁੰਡ ਢੁੰਨਿੰਦਿਆ ਸੋ ਜਿਹੜੇ ਭਾਈ ਲੱਭਦੇ ਹੈ ਖੋਜ ਵਿੱਚ ਪੈਂਦੇ ਨੇ ਉਹਨਾਂ ਨੂੰ ਉਹ ਸੱਚੇ ਪਾਤਸ਼ਾਹ ਆਪਣੇ ਨਾਮ ਦਾ ਰਸ ਉਹਨਾਂ ਸੱਚੇ ਪਾਤਸ਼ਾਹ ਆਪਣੇ ਮਾਰਗ ਦਾ ਜਿਹੜਾ ਰਸ ਹੈ ਆਨੰਦ ਹੈ ਉਹ ਬਖਸ਼ਿਸ਼ ਕਰਦੇ ਹਨ ਸੁ ਗੁਰੂ ਕਿਰਪਾ ਕਰੇ ਹੋਈਆਂ ਫੁੱਲਾਂ ਪਕਸ਼ਣੀਆਂ ਜੀ ਆਓ ਦੋ ਮਿੰਟ ਸਾਰੇ ਸੋ ਗੁਰੂ ਕਿਰਪਾ ਫਿਰ ਫਤਿਗ ਜਾਈਏ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ नावाु साचनावा गरु साचनावाहि गरु साचना ਬੀਬੀ ਹਾਜ਼ਰੀ ਪ੍ਰਮਾਨ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਧਿਆ